ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ, ਲੁਧਿਆਣਾ ਦੇ ਵਿੱਚ ਤਿੰਨ ਹੈਂਡ ਗ੍ਰੇਨੇਡ ਬਰਾਮਦ ਹੋਏ ਨੇ। ਲੁਧਿਆਣਾ ਦੇ ਵਿੱਚ ਤਿੰਨ ਹੈਂਡ ਗ੍ਰੇਨੇਡ ਬਰਾਮਦ ਹੋਏ ਨੇ। ਬਾਈਕ ਸਵਾਰ ਤਿੰਨ ਨੌਜਵਾਨਾਂ ਤੋਂ ਇਹ ਗ੍ਰੇਨੇਡ ਬਰਾਮਦ ਕੀਤੇ ਗਏ ਨੇ। ਬਦਮਾਸ਼ਾਂ ਦੇ ਦੋ ਸਾਥੀ ਫਰਾਰ ਹੋ ਗਏ ਨੇ। ਮੁਲਜ਼ਮਾਂ ਦੇ ISI ਨਾਲ ਲਿੰਕ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਮੁਕਤਸਰ ਦੇ ਵਿੱਚ ਬਾਰਡਰ ਦੇ ਨੇੜਿਓਂ ਇਹ ਗ੍ਰੇਨੇਡ ਲੈ ਕੇ ਆਏ ਸੀ। ਲੁਧਿਆਣਾ ਦੇ ਸ਼ਿਵਪੁਰੀ ਇਲਾਕੇ ਨੇੜਿਓਂ ਇਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਹੋਰ ਜਾਣਕਾਰੀ ਦਿੱਤੀ ਜਾਵੇਗੀ, ਪਰ ਵੱਡੀ ਖਬਰ ਹੈ ਜਿਸ ਢੰਗ ਦੇ ਨਾਲ ਲੁਧਿਆਣਾ ਤੋਂ ਗ੍ਰੇਨੇਡ ਦਾ ਮਿਲਣਾ, ਕਿ ਇੱਥੇ ਤੱਕ ਇਹ ਗ੍ਰੇਨੇਡ ਕਿਵੇਂ ਪਹੁੰਚੇ, ਕੌਣ ਇਹ ਲੋਕ ਸੀ, ਕਿਹਨਾਂ ਦੇ ਵੱਲੋਂ ਇਹਨਾਂ ਗ੍ਰੇਨੇਡ ਨੂੰ ਇਹਨਾਂ ਤੱਕ ਪਹੁੰਚਾਇਆ ਗਿਆ। ਤਿੰਨ ਹੈਂਡ ਗ੍ਰੇਨੇਡ ਬਰਾਮਦ ਹੋਏ ਨੇ ਲੁਧਿਆਣਾ ਦੇ ਵਿੱਚ ਤੇ ਬਾਈਕ ਸਵਾਰ ਤਿੰਨ ਨੌਜਵਾਨ ਸੀ ਜਿਨ੍ਹਾਂ ਤੋਂ ਇਹ ਗ੍ਰੇਨੇਡ ਬਰਾਮਦ ਹੋਏ ਨੇ। ਰਜਿੰਦਰ ਅਰੋੜਾ ਲੁਧਿਆਣਾ ਤੋਂ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਜਿੰਦਰ, ਕੀ ਕੁਝ ਅਪਡੇਟ? ਗ੍ਰੇਨੇਡ ਮਿਲੇ ਨੇ ਲੁਧਿਆਣਾ ਤੋਂ, ਕੀ ਕੁਝ ਜਾਣਕਾਰੀ?
ਦੇਖੋ ਬਿਲਕੁਲ ਰਣਵੀਰ, ਥਾਣਾ ਬਸਤੀ ਜੋਧੇਵਾਲ ਦੀ ਜਿਹੜੀ ਪੁਲਿਸ ਆ ਉਸ ਵੱਲੋਂ ਇੱਕ ਵੱਡੀ ਕਾਮਯਾਬੀ ਜ਼ਰੂਰ ਹਾਸਲ ਕੀਤੀ ਗਈ ਹੈ। ਤਾਂ ਕਿਹਾ ਜਾ ਸਕਦਾ ਕਿ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਜਿਹੜਾ ਛਾਪੇਮਾਰੀ ਦੌਰਾਨ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਕੁੱਲ 5 ਆਰੋਪੀ ਸੀ ਔਰ ਇਹਨਾਂ ਵੱਲੋਂ ਲੁਧਿਆਣਾ 'ਚ ਧਮਾਕਾ ਕਰਨ ਦੀ ਜਿਹੜੀ ਫਿਰਾਕ ਉਹ ਜ਼ਰੂਰ ਕੀਤੀ ਜਾ, ਤਾਂ ਉਸ ਨੂੰ ਨਾਕਾਮਯਾਬ ਜਿਹੜਾ ਪੁਲਿਸ ਨੇ ਕੀਤਾ ਹੈ। ਤਾਂ ਇਹ ਕਿਹਾ ਜਾ ਸਕਦਾ ਪੁਲਿਸ ਨੇ ਹੈਂਡ ਗ੍ਰਨੇਡ ਵੀ ਬਰਾਮਦ ਕੀਤਾ। ਮੁਕਤਸਰ ਦੇ ਸਰਹੱਦੀ ਇਲਾਕੇ ਦੀ ਜ਼ਿਕਰ ਕੀਤਾ ਜਾ ਰਿਹਾ ਕਿ ਉੱਥੋਂ ਇਹ ਸਾਰਾ ਗ੍ਰਨੇਡ ਜਿਹੜਾ ਲਿਆਂਦਾ ਗਿਆ ਸੀ ਔਰ ਇੱਥੇ ਲੁਧਿਆਣਾ ਦੇ ਵਿੱਚ ਜਿਹੜੀ ਹੈ ਦਹਿਸ਼ਤ ਫੈਲਾਉਣ।
ਮੁਲਜ਼ਮਾਂ ਬਾਰੇ ਰਜਿੰਦਰ ਕੋਈ ਜਾਣਕਾਰੀ ਮਿਲ ਸਕੀ ਹੈ? ਕਿਉਂਕਿ ਜ਼ਿਕਰ ਹੋ ਰਿਹਾ ਹੈ ਕਿ ਦੋ ਤਾਂ ਫਰਾਰ ਹੋ ਗਏ ਨੇ, ਕੁੱਲ ਤਿੰਨ ਸੀਗੇ, ਇੱਕ ਕਾਬੂ ਕੀਤਾ ਗਿਆ।
ਦੇਖੋ ਬਿਲਕੁਲ ਪੁਲਿਸ ਨੇ ਜੋ FIR ਦਰਜ ਕੀਤੀ ਹੈ ਉਸ ਦੇ ਵਿੱਚ ਇਹ ਜ਼ਰੂਰ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਇਸ ਵਿੱਚ 5 ਕੁੱਲ ਆਰੋਪੀ ਸੀ, ਜਿਨ੍ਹਾਂ ਦੇ ਬਾਈ ਨੇਮ ਪੁਲਿਸ ਨੇ ਪਰਚਾ ਦਰਜ ਕੀਤਾ। ਔਰ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਹਾਲੇ 3 ਦੀ ਜਿਹੜੀ ਗ੍ਰਿਫਤਾਰੀ ਦੱਸੀ ਜਾ ਰਹੀ ਹੈ, ਕਿਉਂਕਿ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਤੇ ਕਿਹਾ ਜਾ ਰਿਹਾ 3 ਮੋਟਰਸਾਈਕਲ ਤੇ ਸਵਾਰ ਸੀ ਔਰ ਜਿੱਥੇ ਇਹ ਯੋਜਨਾ ਬਣਾਈ ਜਾਣੀ ਸੀ ਉਸ ਜਗ੍ਹਾ ਤੇ ਇਹ ਜਾ ਰਹੇ ਸੀ ਔਰ ਸ਼ਿਵਪੁਰੀ ਚੌਕ ਦੇ ਨਜ਼ਦੀਕ ਇਹਨਾਂ ਨੂੰ ਜਿਹੜਾ ਪੁਲਿਸ ਨੇ ਸੂਚਨਾ ਦੇ ਆਧਾਰ ਤੇ ਇਹਨਾਂ ਦਾ ਟਰੈਪ ਲਗਾਇਆ ਸੀ ਔਰ ਉੱਥੇ ਕਾਬੂ ਕੀਤਾ ਗਿਆ। ਤਾਂ ਇਹ ਕਿਹਾ ਜਾ ਸਕਦਾ ਕਿ ਪੁਲਿਸ ਲਈ ਇੱਕ ਵੱਡੀ ਕਾਮਯਾਬੀ ਹੈ, ਕਿਉਂਕਿ ਲੁਧਿਆਣਾ ਸ਼ਹਿਰ ਭੀੜ-ਭਾੜ ਵਾਲਾ ਇਲਾਕਾ, ਤਾਂ ਅਜਿਹੀ ਜਿਹੜੀ ਦਹਿਸ਼ਤ ਦਾ ਮਾਹੌਲ ਲੁਧਿਆਣਾ ਸ਼ਹਿਰ ਦੇ ਵਿੱਚ ਪੈਦਾ ਇਹਨਾਂ ਵੱਲੋਂ ਕੀਤਾ ਜਾਣਾ ਸੀ, ਜਿਸ ਨੂੰ ਪੁਲਿਸ ਦੇ ਵੱਲੋਂ ਜਿਹੜਾ ਨਾਕਾਮਯਾਬ ਕੀਤਾ ਗਿਆ ਔਰ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਹੈਂਡ ਗ੍ਰਨੇਡ ਵੀ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ।
ਜੀ।
ਜੀ।
ਠੀਕ ਹੈ ਰਜਿੰਦਰ, ਬਹੁਤ ਸ਼ੁਕਰੀਆ। ਨਜ਼ਰ ਬਣਾਏ ਰੱਖੋ, ਅਪਡੇਟ ਤੁਹਾਤੋਂ ਦੁਬਾਰਾ ਲਵਾਂਗੇ। ਲੁਧਿਆਣਾ ਦੇ ਵਿੱਚ ਤਿੰਨ ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਥੋੜੀ ਦੇਰ ਤੱਕ ਪ੍ਰੈਸ ਕਾਨਫਰੰਸ ਕਰਕੇ ਵਿਸਥਾਰਤ ਜਾਣਕਾਰੀ ਦਿੱਤੀ ਜਾਣੀ ਹੈ, ਪਰ ਕੀ ਇਹਨਾਂ ਦਾ ਇਰਾਦਾ ਸੀ, ਕੀ ਇਹ ਫਿਰਾਕ ਦੇ ਵਿੱਚ ਸੀ?